ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਮੈਂ ਖਾਲਸਾ ਜੀ ਤੁਹਾਡੇ ਨਾਲ ਗੱਲ ਕਰਨ ਲੱਗਿਆਂਗਾ ਕਿ ਪਿਛਲੇ ਦਿਨੀ ਜਿਹੜਾ ਅਮਰੀਕਾ ਦੀ ਪਾਰਲੀਮੈਂਟ ਦੇ ਵਿੱਚ ਸਿੱਖਾਂ ਦੇ ਤੇ ਕਿਸਾਨਾਂ ਦੇ ਮਾਮਲੇ ਨੂੰ ਲੈ ਕੇ ਉੱਥੇ ਜਿਹੜੇ ਕਾਂਗਰਸਮੈਨ ਕਹਿੰਦੇ ਨੇ, ਉੱਥੇ ਆਪਣੇ ਜਿਵੇਂ ਮੈਂਬਰ ਆਫ ਪਾਰਲੀਮੈਂਟ ਆਪਾਂ ਕਹਿੰਦੇ ਆ, ਉੱਥੇ ਕਾਂਗਰਸਮੈਨ ਕਹਿੰਦੇ ਨੇ, ਉਹਨਾਂ ਵੱਲੋਂ ਆਵਾਜ਼ ਚੁੱਕੀ ਗਈ ਆ। ਤੇ ਉਸ ਤੋਂ ਪਹਿਲਾਂ UK ਦੇ ਵਿੱਚ, ਬਰਤਾਨੀਆ ਦੇ ਵਿੱਚ ਆਵਾਜ਼ ਚੁੱਕੀ ਗਈ ਆ ਤੇ ਹੋਰ ਕਿਹੜੇ-ਕਿਹੜੇ ਦੇਸ਼ਾਂ ਦੇ ਵਿੱਚ ਆਵਾਜ਼ ਚੁੱਕੀ ਗਈ ਆ ਤੇ ਔਰ ਇਹ ਕਿੰਨਾ ਸੀਰੀਅਸ ਮੁੱਦਾ ਹੁੰਦਾ ਹੈਗਾ, ਇਹਦੇ ਬਾਰੇ ਗੱਲਬਾਤ ਕਰਦੇ ਆ। ਆਓ ਵੀਡੀਓ ਕਰਦੇ ਆ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਹੜਾ ਤਸ਼ੱਦਦ ਹਰਿਆਣੇ ਤੇ ਕੇਂਦਰ ਦੀ ਸਰਕਾਰ ਦੇ ਵੱਲੋਂ ਜਿਹੜਾ ਤਸ਼ੱਦਦ ਕਿਸਾਨਾਂ ਦੇ ਉੱਪਰ ਕੀਤਾ ਗਿਆਗਾ ਤੇ ਖਾਸ ਤੌਰ ਤੇ ਸਿੱਖਾਂ ਦੇ ਉੱਪਰ ਕੀਤਾ ਗਿਆਗਾ, ਇਹ ਜਿਹੜਾ ਤਸ਼ੱਦਦ ਹੈਗਾ ਦੋਸਤੋ, ਇਹਦੀ ਆਵਾਜ਼ ਦੁਨੀਆ ਦੇ ਵਿੱਚ ਗੂੰਜਣ ਲੱਗੀ ਹੈਗੀ। ਕਿਉਂਕਿ ਇੱਕ ਤਾਂ ਹੁੰਦੀਆਂ ਨੇ ਕਹਿਣ ਦੀਆਂ ਗੱਲਾਂ, ਇੱਕ ਹੁੰਦੀਆਂ ਨੇ ਅਸਲੀਅਤ ਦੇ ਵਿੱਚ। ਇਹ ਸਿਰਫ ਅਸੀਂ ਜਿਹੜੀ ਤੁਹਾਡੇ ਤੱਕ ਗੱਲਬਾਤ ਪਹੁੰਚਾਉਣੀ ਹੁੰਦੀ ਆ, ਸਾਡਾ ਤਾਂ ਸਿਰਫ ਇੱਕ ਤੁਹਾਡੇ ਤੱਕ ਗੱਲਬਾਤ ਪਹੁੰਚਾਉਣ ਦਾ ਜਰੀਆ, ਲੇਕਿਨ ਜਿਹੜੇ ਲੋਕ ਆਵਾਜ਼ ਉਠਾ ਰਹੇ ਨੇ ਤੇ ਜਾਂ ਜਿਹੜੇ ਲੋਕ ਸੰਘਰਸ਼ ਲੜ ਰਹੇ ਨੇ, ਗੱਲ ਅਸਲ ਦੇ ਵਿੱਚ ਤਾਂ ਉਹਨਾਂ ਦੀ ਆ। ਜਿਹੜਾ ਸੰਘਰਸ਼ ਲੜਿਆ ਜਾ ਰਿਹਾ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ ਕਿ ਜਿਹੜਾ ਉੱਥੇ ਸੰਘਰਸ਼ ਹੈਗਾ ਉਹ ਕਿਸਾਨ ਸਾਡੇ ਡਟੇ ਬੈਠੇ ਨੇ। ਕੱਲ ਅਸੀਂ ਰਾਤ, ਮਤਲਬ ਆ ਜਿਹੜੀ ਹੁਣ ਰਾਤ ਲੰਘੀ ਆ, ਅਸੀਂ ਜਿਹੜੀ ਆਪਣੇ ਖਨੌਰੀ ਵਾਲੇ ਬੈਰੀਅਰ ਤੋਂ, ਬਾਰਡਰ ਤੋਂ ਅਸੀਂ ਰਾਤ ਆਇਆਂਗੇ ਕੋਈ ਤਕਰੀਬਨ 12-1 ਵਜੇ। ਦੋਸਤੋ, ਤੁਸੀਂ ਹੈਰਾਨ ਮੰਨੋਗੇ ਕਿ ਰਾਤ ਨੂੰ 12 ਵਜੇ ਕਮ ਸੇ ਕਮ 6-7 ਕਿਲੋਮੀਟਰ ਲੰਮਾ ਟਰਾਲੀਆਂ ਦਾ ਜਿਹੜਾ ਉੱਥੇ ਉਹ ਹੈਗਾ ਕਾਫਲਾ ਰੁਕਿਆ ਹੋਇਆ, ਜਿਹੜੇ ਉੱਥੇ ਬੈਠੇ ਨੇ ਕਿਸਾਨ, ਤੇ ਸਾਰੇ ਇਸ ਮੱਛਰ ਦੇ ਵਿੱਚ ਆਪਣੀਆਂ ਟਰਾਲੀਆਂ ਦੇ ਵਿੱਚ, ਕੋਈ ਸੜਕ ਦੇ ਉੱਪਰ ਪਿਆਗਾ, ਹਾਂਜੀ, ਕੋਈ ਕਿਵੇਂ ਪਿਆ। ਮਤਲਬ ਧੰਨ ਹੈ ਉਹਨਾਂ ਲੋਕਾਂ ਦੇ ਜਜ਼ਬੇ ਨੂੰ ਸਲਾਮ ਹੈ ਦੋਸਤੋ। ਅਸੀਂ ਤਾਂ ਸਿਰਫ ਇਹੀ ਕਹਿ ਸਕਦੇ ਹਾਂ, ਕਿਉਂਕਿ ਉਹ ਆਪਦੇ ਪਿੰਡੇ ਤੇ ਹੰਢਾ ਰਹੇ ਨੇ, ਉਹ ਆਪਦੇ ਪਿੰਡੇ ਦੇ ਉੱਪਰ ਹੰਢਾ ਰਹੇ ਨੇ ਔਰ ਕਿੰਨੇ ਜਜ਼ਬੇ ਦੇ ਨਾਲ ਉੱਥੇ ਬੈਠੇ ਨੇ। ਕਿਉਂਕਿ ਇੱਥੇ ਲੋਕਾਂ ਦਾ ਇਹ ਹੁੰਦਾ ਹੈਗਾ ਕਿ ਅਗਰ ਕੋਈ ਮਾੜੀ ਜੀ ਧਿਰ ਕਮਜ਼ੋਰ ਹੋ ਜਾਵੇ ਨਾ, ਜੇ ਆਪਣਾ ਪਾਸਾ ਥੋੜਾ ਜਿਹਾ ਕਮਜ਼ੋਰ ਹੋ ਜਾਵੇ ਤੇ ਲੋਕਾਂ ਦਾ ਮਨੋਬਲ ਹੈ ਜਿਹੜਾ ਡਿੱਗ ਪੈਂਦਾ ਉਸੇ ਟਾਈਮ। ਲੋਕ ਉਸੇ ਸਮੇਂ ਮਤਲਬ ਬੈਕ ਹੋ ਜਾਂਦੇ ਨੇ ਕਿ ਯਾਰ ਨਹੀਂ, ਇੱਥੇ ਤਾਂ ਕੁਝ ਬਣਨਾ ਨਹੀਂ ਹੈਗਾ, ਇੱਥੇ ਤਾਂ ਇਹ ਨਹੀਂ ਹੋਣਾ। ਤੇ ਲੇਕਿਨ ਉਹ ਧੰਨ ਹੈ, ਇਹੋ ਜਿਹੀਆਂ ਸਾਰੀਆਂ ਗੱਲਾਂ ਦੇ ਬਾਵਜੂਦ ਇੰਨਾ ਪ੍ਰਾਪੇਗੰਡਾ ਹੁੰਦਾ ਹੈਗਾ, ਇੰਨਾ ਜਿਹੜਾ ਨੈਸ਼ਨਲ ਮੀਡੀਆ ਤੇ ਸਾਡੇ ਖਿਲਾਫ ਇੰਨੀਆਂ ਸਾਜ਼ਿਸ਼ਾਂ ਕੀਤੀਆਂ ਜਾਂਦੀਆਂ ਨੇ ਸਾਡੇ ਮਨੋਬਲ ਨੂੰ ਸਿੱਟਣ ਲਈ ਕਿ ਜਿਹਦਾ ਹਿਸਾਬ ਕੋਈ ਨਹੀਂ। ਪਰ ਉਹ ਧੰਨ ਨੇ ਮਤਲਬ ਜਿਹੜੇ ਉੱਥੇ ਬੈਠੇ ਨੇਗੇ, ਤੇ ਧੰਨ ਨੇ ਉਹਦੇ ਸ਼ੁਭਕਰਮਨ ਦੇ ਜਿਹੜੇ ਮਾਂ ਪਿਓ, ਜਿਨ੍ਹਾਂ ਨੇ ਆਪਦੇ ਬੱਚੇ ਦੀ 8 ਦਿਨ ਡੈੱਡ ਬੋਡੀ ਮਤਲਬ ਇਹ ਕਹਿ ਕੇ ਕਿ ਉਹ ਕਿਸਾਨਾਂ ਦੇ ਲਈ ਗਿਆ ਸੀ ਧਰਨੇ ਦੇ ਵਿੱਚ ਤੇ ਇਹਦਾ ਫੈਸਲਾ ਕਿਸਾਨ ਜਥੇਬੰਦੀਆਂ ਕਰਨਗੀਆਂ। ਨਹੀਂ, ਤੁਹਾਨੂੰ ਪਤਾ ਕਿੰਨਾ ਬੱਚਾ ਆਪਦਾ ਪਿਆਰਾ ਹੁੰਦਾਗਾ, ਜਿੰਨਾ ਚਿਰ ਉਹਦਾ ਸਰੀਰ ਪਿਆ ਹੁੰਦਾਗਾ ਸੰਸਕਾਰ ਜਿਹੜਾ ਉਹਦਾ ਹੱਕ ਬਣਦਾ ਹੈਗਾ, ਤੇ ਲੇਕਿਨ ਪੰਜਾਬ ਸਰਕਾਰ ਦੀ ਨਲਾਇਕੀ ਕਰਕੇ ਉਹ 8 ਦਿਨ ਰੁਲਣ ਲਈ ਮਜਬੂਰ ਹੋਇਆ, ਪਰ ਕੱਲ ਉਹਦਾ ਸੰਸਕਾਰ ਹੋ ਗਿਆ। ਇਹ ਮੁੱਦਾ ਨਹੀਂ ਮੈਂ ਚੱਕਾਂਗਾ। ਮੈਂ ਮੁੱਦਾ ਚੱਕਿਆ ਸੀਗਾ ਕਿ ਜਿਹੜੀ ਕਾਂਗਰਸਮੈਨ ਅਮਰੀਕਾ ਦੇ ਵਿੱਚ ਮਤਲਬ ਆਵਾਜ਼ ਚੁੱਕ ਰਹੇ ਨੇਗੇ, ਜਿਨ੍ਹਾਂ ਨੂੰ ਆਪਾਂ ਮੈਂਬਰ ਆਫ ਪਾਰਲੀਮੈਂਟ ਕਹਿ ਦਿੰਦੇ ਆ, ਉਹਨਾਂ ਨੇ ਦੋਸਤੋ ਸਿੱਧਾ ਹੀ ਮਾਮਲਾ ਇਹ ਚੁੱਕਿਆਗਾ ਉੱਥੇ ਆਪਣੀ ਸਰਕਾਰ ਦੇ ਸਾਹਮਣੇ ਆਪਣੇ ਦੇਸ਼ ਦੇ ਵਿੱਚ ਕਿ ਜਿਹੜਾ ਪੰਜਾਬ ਦੇ ਵਿੱਚ ਜੋ ਕੁਝ ਲੋਕਾਂ ਨਾਲ ਹੋ ਰਿਹਾਗਾ ਉਹ ਬਹੁਤ ਗਲਤ ਹੋ ਰਿਹਾ। ਉਹਨਾਂ ਨੇ ਕਿਹਾਗਾ ਕਿ ਲੋਕਾਂ ਦੇ ਉੱਤੇ ਤਸ਼ੱਦਦ ਔਰ ਜ਼ੁਲਮ ਕੀਤਾ ਜਾ ਰਿਹਾਗਾ, ਜਿਸ ਦੇ ਵਿੱਚ ਉਹਨਾਂ ਨੇ ਸ਼ਹੀਦ ਸ਼ੁਭਕਰਮਨ ਦਾ ਵੀ ਜ਼ਿਕਰ ਕੀਤਾ। ਉਹਨਾਂ ਨੇ ਜਿਹੜੇ ਮੁੰਡੇ ਦੇ ਪ੍ਰਿਤਪਾਲ ਸਿੰਘ ਦੇ ਸੱਟਾਂ ਮਾਰੀਆਂ ਪੁਲਿਸ ਨੇ ਚੱਕ ਕੇ ਅਗਵਾ ਕਰਕੇ ਹਰਿਆਣੇ ਦੀ ਪੁਲਿਸ ਨੇ, ਉਹਦਾ ਵੀ ਉਹਨਾਂ ਨੇ ਜ਼ਿਕਰ ਕੀਤਾ ਕਿ ਇਸ ਤਰ੍ਹਾਂ ਦਾ ਉੱਥੇ ਤਸ਼ੱਦਦ ਕੀਤਾ ਜਾ ਰਿਹਾ ਔਰ ਲੋਕਾਂ ਦੀ ਆਵਾਜ਼ ਨੂੰ ਦੱਬਣ ਦੇ ਲਈ ਉਹਨਾਂ ਨੇ ਇਹ ਕਿਹਾਗਾ ਕਿ ਸਰਕਾਰਾਂ ਇੱਥੇ ਤੱਕ ਉੱਥੇ ਦੀਆਂ ਗਿਰ ਗਈਆਂ ਨੇ ਕਿ ਉੱਥੇ ਇੰਟਰਨੈਟ ਬੰਦ ਕੀਤਾ ਹੋਇਆ। ਉਹਨਾਂ ਨੇ ਇੰਟਰਨੈਟ ਬੰਦ ਕਰਨ ਦੇ ਲਈ ਇੰਨਾ ਨੋਟਿਸ ਲਿਆਗਾ ਕਿ ਨੈਟ ਬੰਦ ਕਰਨਾ ਲੋਕਾਂ ਦਾ ਮਤਲਬ ਇੱਕ ਤਰ੍ਹਾਂ ਦੇ ਬੋਲਣ ਦਾ ਅਧਿਕਾਰ ਖੋਹਣਾ ਹੈਗਾ। ਜੇ ਤੁਸੀਂ ਉਹ ਕਹਿੰਦੇ ਵੀ ਕਿਉਂ ਮਤਲਬ ਲੋਕਾਂ ਦਾ ਤੁਸੀਂ ਬੰਦ ਕੀਤਾਗਾ ਨੈਟ, ਜਿਹਦੇ ਤੇ ਲੋਕਾਂ ਦੇ ਕਾਰੋਬਾਰ ਚੱਲਦੇ ਨੇ, ਲੋਕ ਅਗਰ ਆਪਦੀ ਗੱਲ ਨੈਟ ਦੇ ਰਾਹੀਂ ਵੀ ਕੋਈ ਕਹਿਣੀ ਚਾਹੁੰਦੇ ਨੇ ਤਾਂ ਤੁਸੀਂ ਕਿਵੇਂ ਦੱਬ ਸਕਦੇ ਹੋ? ਇਹ ਬਿਲਕੁਲ ਉਹਨਾਂ ਨੇ ਕਿਹਾਗਾ ਕਿ ਇਨਲੀਗਲ ਮਤਲਬ ਜਿਹੜਾ ਇਹ ਕੁਝ ਕਰ ਰਹੀ ਹੈ ਸਰਕਾਰ ਉੱਥੇ ਦੀ। ਤੇ ਦੋਸਤੋ ਪਹਿਲਾਂ UK ਦੇ ਵਿੱਚ, ਬਰਤਾਨੀਆ ਦੇ ਵਿੱਚ ਜਿਹੜੇ ਮਾਮਲੇ ਚੁੱਕੇ ਗਏ ਤੇ ਆਪਣੇ ਹੋਰ ਕਿੰਨੇ ਹੀ ਦੇਸ਼ਾਂ ਦੇ ਵਿੱਚ ਜਿਹੜੇ ਮਾਮਲੇ ਨੇ ਉਹ ਸਾਹਮਣੇ ਆ ਰਹੇ ਨੇਗੇ। ਤੇ ਉਹ ਜਦੋਂ ਮਾਮਲੇ ਦੋਸਤੋ ਉੱਠਣ ਲੱਗ ਜਾਂਦੇ ਨਾ ਦੂਸਰੇ ਦੇਸ਼ਾਂ ਦੀਆਂ ਪਾਰਲੀਮੈਂਟਾਂ ਦੇ ਵਿੱਚ, ਫਿਰ ਇਹ ਇੱਕ ਤਰ੍ਹਾਂ ਦਾ ਦੁਨੀਆ ਦਾ ਮੁੱਦਾ ਬਣ ਜਾਂਦਾਗਾ। ਅੱਜ ਇੱਕ ਦੇਸ਼ ਦੇ ਵਿੱਚ ਮੈਂ ਦੇਖ ਰਿਹਾ ਸੀ ਸਵੇਰੇ, ਇਸੇ ਤਰ੍ਹਾਂ ਆਪਣੇ ਪੰਜਾਬ ਦੇ ਪੈਟਰਨ ਦੇ ਉੱਪਰ ਹੀ ਟਰੈਕਟਰਾਂ ਦਾ ਉੱਥੇ ਵੀ ਮਤਲਬ ਉਹਨਾਂ ਨੇ ਜਿਹੜਾ ਸੜਕਾਂ ਦੇ ਉੱਪਰ ਉਹ ਪ੍ਰਦਰਸ਼ਨ ਕਰ ਰਹੇ ਸੀਗੇ ਸਾਡੇ ਕਿਸਾਨਾਂ ਨੂੰ ਦੇਖ ਕੇ। ਤੇ ਜਦੋਂ ਇਸ ਤਰ੍ਹਾਂ ਪਾਰਲੀਮੈਂਟਾਂ ਦੇ ਵਿੱਚ ਮੁੱਦੇ ਉੱਠਣ ਲੱਗ ਜਾਣ ਕਿਸੇ ਸੰਘਰਸ਼ ਦੇ, ਤੇ ਉਹਦੀ ਆਵਾਜ਼ ਫਿਰ ਦੁਨੀਆ ਦੇ ਹਰ ਇੱਕ ਕੰਨ ਤੱਕ ਪਹੁੰਚਦੀ ਹੈ। ਉਸ ਤੋਂ ਬਾਅਦ ਇਹ ਮਾਮਲਾ ਜਿਹੜਾ ਫਿਰ UNO ਦੇ ਵਿੱਚ ਵੀ ਚਲਿਆ ਜਾਂਦਾਗਾ। ਜਦੋਂ ਮਾਮਲੇ UNO ਦੇ ਵਿੱਚ ਇੱਕ ਤਰ੍ਹਾਂ ਦੀ ਆਪਾਂ ਇਹ ਕਹਿ ਸਕਦੇ ਕਿ ਦੁਨੀਆ ਦੀ ਸਭ ਤੋਂ ਵੱਡੀ ਪਾਰਲੀਮੈਂਟ ਹੈ, ਤੇ ਜਿੱਥੇ ਫਿਰ ਜਦੋਂ ਮਾਮਲੇ ਚਲੇ ਜਾਂਦੇ ਨੇ ਉੱਥੇ ਫਿਰ ਤੁਹਾਡੀ ਜਿਹੜੀ ਗੱਲਬਾਤ ਹੈਗੀ ਉਹ ਉਹਨਾਂ ਨੂੰ ਅਧਿਕਾਰ ਨੇਗੇ ਕਿ ਉਹ ਤੁਹਾਡੀ ਆਵਾਜ਼ ਸੁਣ ਕੇ ਤੇ ਉੱਥੇ ਉਹ ਫੈਸਲੇ ਵੀ ਹੁੰਦੇ ਨੇ। ਤੇ ਫਿਰ ਦੇਸ਼ਾਂ ਦੇ ਜਦੋਂ ਕੋਈ ਖਿਲਾਫ UNO ਦੇ ਵਿੱਚ ਗੱਲਬਾਤ ਹੋ ਜਾਂਦੀ ਆ ਤੇ ਉਹਦੀ ਮਤਲਬ ਭਰਪਾਈ ਕਰਨੀ ਪੈਂਦੀ ਆ ਦੇਸ਼ ਨੂੰ, ਦੇਸ਼ ਨੂੰ ਫਿਰ ਉਹਦੇ ਖਮਿਆਜੇ ਭੁਗਤਣੇ ਪੈਂਦੇ ਨੇ। ਸੋ ਦੋਸਤੋ, ਤੁਹਾਡੇ ਰਾਹੀਂ ਮੈਂ ਇਹੋ ਗੱਲ ਇਹਨਾਂ ਦੇ ਬੋਲੇ ਕੰਨਾਂ ਦੇ ਵਿੱਚ ਪਹੁੰਚਾਉਣੀ ਚਾਹੁੰਦਾਗਾ ਕਿ ਜਿਹੜੇ ਇਹ ਹੁਕਮਰਾਨ ਬੈਠੇ ਹੋਏ ਨੇ ਕੁਰਸੀਆਂ ਦੇ ਉੱਪਰ, ਜਿਨ੍ਹਾਂ ਨੂੰ ਕੁਝ ਵੀ ਕੁਰਸੀ ਦੇ ਨਸ਼ੇ ਦੇ ਵਿੱਚ ਦਿਖਾਈ ਨਹੀਂ ਦਿੰਦਾ, ਕਿ ਤੁਸੀਂ ਜਿੰਨੇ ਮਰਜ਼ੀ ਆਪਦੇ ਕੰਨਾਂ ਦੇ ਵਿੱਚ ਤੇਲ ਪਾ ਕੇ ਬਹਿ ਜਾਓ, ਫੰਬੇ ਦੇ ਕੇ ਬਹਿ ਜਾਓ, ਪਰ ਜਿਹੜਾ ਕਿਸਾਨਾਂ ਦਾ ਮੁੱਦਾ ਹੈਗਾ ਇਹ ਲੋਕਾਂ ਦੇ, ਹਰ ਇੱਕ ਲੋਕਾਂ ਦੇ ਸਾਹਮਣੇ ਜਾ ਰਿਹਾ ਤੇ ਤੁਹਾਨੂੰ ਇਹਦਾ ਜਵਾਬ ਦੇਣਾ ਪਊ ਤੇ ਮਾਮਲੇ ਇਹ ਹੱਲ ਕਰਨੇ ਪੈਣੇ ਨੇ, ਤੇ ਨਹੀਂ ਇਹਦੇ ਖਮਿਆਜੇ ਭੁਗਤਣ ਲਈ 24 ਦੇ ਵਿੱਚ ਤੁਸੀਂ ਤਿਆਰ ਰਹੋ। ਲੋਕ ਫਿਰ ਆਹ ਉਂਗਲੀ ਦੇ ਨਾਲ ਮਤਲਬ ਤੁਹਾਤੋਂ ਬਦਲੇ ਲੈਣਗੇ। ਉਂਗਲੀਆਂ ਮਤਲਬ ਜਿਹੜੀਆਂ ਨੇਗੀਆਂ ਜਦੋਂ ਉਹ ਤੇ ਟੀ ਕਰਕੇ ਆਵਾਜ਼ ਕੱਢਦੀਆਂ ਨੇ ਨਾ, ਫਿਰ ਇਹ ਬੁਲਟ ਨਾਲੋਂ ਜਿਹੜਾ ਬੈਲਟ ਦਾ ਕਹਿੰਦੇ ਹੁੰਦੇ ਨਾ, ਮਾਰ ਜ਼ਿਆਦੇ ਆ ਗਈ। ਸੋ ਦੋਸਤੋ, ਮੈਂ ਧੰਨਵਾਦ ਕਰਨਾ ਚਾਹੁੰਦਾਗਾ ਸਾਡੇ ਜਿਹੜੇ ਫੋਲੋਅਰ ਨੇ, ਕਰਮ ਸਿੰਘ ਮਿੰਟੋ, ਚੌਹਾਨ ਗੁਰਦਿਆਲ, ਇਹ ਸਾਡੇ ਜਿਹੜੇ ਉਹ ਨੇਗੇ ਫੋਲੋਅਰ ਨੇ ਤੇ ਸਾਨੂੰ ਮੈਸੇਜ ਕਰਦੇ ਨੇ ਔਰ ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਨੇ। ਧੰਨਵਾਦ ਜੀ ਤੁਹਾਡਾ ਚਹਿਲ ਚੌਹਾਨ ਸਾਹਿਬ, ਬਹੁਤ ਬਹੁਤ ਮਿਹਰਬਾਨੀ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ ਜੀ ਤੇ ਕਮੈਂਟ ਕਰਕੇ ਆਪਣੇ ਇਹਦੇ ਬਾਰੇ ਸੁਝਾਅ ਜ਼ਰੂਰ ਦਿਓ, ਜਿਹੜੀ ਆਵਾਜ਼ ਆਪਣੀ ਦੁਨੀਆ ਤੱਕ ਪਹੁੰਚਦੀ ਆ, ਕਿ ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਅਗਰ ਦੁਨੀਆ ਤੱਕ ਆਵਾਜ਼ ਜਾਂਦੀ ਹੈ ਤਾਂ ਇਹਦੇ ਕੀ ਰਿਜ਼ਲਟ ਨਿਕਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।